ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਿਹਤ ਮੰਤਰੀ ਮੁਰਦਾਬਾਦ।
ਮੇਰਾ ਨਾਮ ਹਰਜਿੰਦਰ ਸਿੰਘ ਝੁਨੀਰ ਹੈ। ਮੈਂ ਬੇਰੁਜ਼ਗਾਰ ਸਾਂਝਾ ਮੋਰਚਾ ਦਾ ਸੂਬਾ ਕਨਵੀਨਰ ਹਾਂ। ਪਿਛਲੇ ਲੰਬੇ ਸਮੇਂ ਤੋਂ ਅਸੀਂ ਮਾਸਟਰ ਕਾਡਰ ਦੀਆਂ ਸਾਰੀ ਸਾਰੇ ਵਿਸ਼ਿਆਂ ਦੀ ਭਰਤੀ ਦਾ ਇਸ਼ਤਿਹਾਰ ਦੀ ਮੰਗ ਕਰ ਰਹੇ ਹਾਂ। ਲੈਕਚਰਾਰ ਦੇ ਲੈਕਚਰਰ ਕਾਡਰ ਦੇ ਸਾਰੇ ਵਿਸ਼ਿਆਂ ਦੇ ਇਸ਼ਤਿਹਾਰ ਦੀ ਗੱਲ ਕਰ ਰਹੇ ਹਾਂ। ਪਚਵੰਜਾ ਪਰਸੈਂਟ ਦੀ ਸ਼ਰਤ ਨੂੰ ਰੱਦ ਕੀਤਾ ਜਾਵੇ, ਇਹ ਮੰਗ ਕਰ ਰਹੇ ਹਾਂ। ਸਾਰੀਆਂ ਭਰਤੀਆਂ ਦੇ ਵਿੱਚ ਉਮਰ ਹੱਦ ਛੋਟ ਦਿੱਤੀ ਜਾਵੇ, ਜਿਹੜੇ ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਨੇ ਕਿ ਮੈਂ ਤੁਹਾਨੂੰ ਉਮਰ ਹੱਦ 'ਚ ਛੋਟ ਦਿਊਂ, ਅਸੀਂ ਉਹ ਮੰਗ ਕਰਦੇ ਹਾਂ। ਤੇ ਪਿਛਲੇ ਢਾਈ ਸਾਲਾਂ ਤੋਂ, ਤਿੰਨ ਸਾਢੇ ਤਿੰਨ ਸਾਲਾਂ ਤੋਂ ਆਰਟ ਐਂਡ ਕਰਾਫਟ ਦੀ ਇੱਕ ਭਰਤੀ ਦਾ ਪੇਪਰ ਤੱਕ ਨਹੀਂ ਲਿਆ ਇਸ ਸਰਕਾਰ ਨੇ। ਅਸੀਂ ਚਾਹੁੰਦੇ ਹਾਂ ਕਿ ਉਹ ਪੇਪਰ ਲੈ ਕੇ ਜਿਹੜਾ ਬੇਰੁਜ਼ਗਾਰ ਨੂੰ ਸਕੂਲਾਂ 'ਚ ਭੇਜਿਆ ਜਾਵੇ। ਜੇਕਰ ਪੇਪਰ ਨਹੀਂ ਲਿਆ ਜਾਂਦਾ, ਜਾਂ ਕਰ ਜਿਸ ਤਰ੍ਹਾਂ ਸਰਕਾਰ ਕਰ ਰਹੀ ਹੈ ਕਿ ਸਾਰੀਆਂ ਹੀ ਭਰਤੀਆਂ ਰੱਦ ਕਰ ਰਹੀ ਹੈ, ਨਵੀਂ ਭਰਤੀ ਕੋਈ ਵੀ ਨਹੀਂ ਕਰ ਰਹੀ, ਤਾਂ ਜਿਹੜੇ ਅੰਡਰੇਜ ਨੇ ਉਹ ਵੀ ਓਵਰੇਜ ਹੋ ਜਾਣਗੇ। ਇਹ ਸਾਡੀਆਂ ਤਮਾਮ ਮੰਗਾਂ ਨੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ।
ਅੱਜ ਜਿਹੜੇ ਟੈਂਕੀ ਤੇ ਜਿਹੜੇ ਦੋ ਤੁਹਾਡੇ ਸਾਥੀ ਚੜੇ ਹੈ, ਕਦੋਂ ਤੱਕ ਇਹ ਉੱਪਰ ਰਹਿਣਗੇ ਜਾਂ ਕੀ ਗੱਲਬਾਤ ਰਹੇਗੀ ਅਗਲੀ?
ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਸ਼ਹਿਰ ਸੰਗਰੂਰ, ਉਹਨਾਂ ਦੀ ਕੋਠੀ ਅੱਗੇ ਇਹ ਫਰਿਆਦ ਲੈ ਕੇ ਜਾਂਦੇ ਹਾਂ ਕਿ ਮਾਨ ਸਾਹਿਬ, ਤੁਸੀਂ ਉਮਰ ਹੱਦ ਦਾ ਵਾਅਦਾ ਕੀਤਾ ਸੀ, ਉਮਰ ਹੱਦ 'ਚ ਛੋਟ ਦਿਓਗੇ, ਲੇਕਿਨ ਉੱਥੇ ਕੋਈ ਵੀ ਨਹੀਂ ਮਿਲਦਾ ਸਾਨੂੰ, ਸਿਵਾਏ ਡਾਂਗਾਂ ਤੋਂ, ਧੱਕਿਆਂ ਤੋਂ, ਜਾਂ ਪੱਗਾਂ ਰੋਲੀਆਂ ਜਾਂਦੀਆਂ ਨੇ, ਚੁੰਨੀਆਂ ਰੋਲੀਆਂ ਜਾਂਦੀਆਂ ਨੇ, ਹੋਰ ਕੁਝ ਨਹੀਂ ਮਿਲਦਾ। ਸਾਡੇ ਮਨ ਦੇ ਵਿੱਚ ਇਹ ਸੀਗਾ ਕਿ ਮੁੱਖ ਮੰਤਰੀ ਸਾਹਿਬ ਫਰੀਦਕੋਟ ਆ ਰਹੇ ਨੇ, ਆਜ਼ਾਦੀ ਦਾ ਦਿਹਾੜਾ ਹੈ, ਖੌਰੇ ਸਾਡੀ ਮੰਗ ਸੁਣੀ ਜਾਵੇ। ਪਰ ਜਦੋਂ ਅਸੀਂ ਫਰੀਦਕੋਟ ਦੇ ਵਿੱਚ ਪੈਰ ਰੱਖਿਆ ਤਾਂ ਉੱਥੇ ਪਤਾ ਲੱਗਿਆ ਉੱਥੇ ਆਮ ਕਿਸੇ ਆਮ ਬੰਦੇ ਦਾ ਐਂਟਰੀ ਹੈ ਨਹੀਂ ਗੀ। ਉੱਥੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਜਿਹੜੇ ਇਹਨਾਂ ਦੇ ਭਮੱਕੜ ਨੇ, ਉਹਨਾਂ ਦੀ ਐਂਟਰੀ ਹੈ, ਜਾਂ ਤੁਹਾਨੂੰ ਕਿਤੇ ਮਰਜ਼ੀ ਤੁਸੀਂ ਤੁਸੀਂ ਦੇਖ ਲਓ, ਪੁਲਿਸ ਪ੍ਰਸ਼ਾਸਨ ਹੀ ਮਿਲੂਗਾ। ਤੇ ਅਸੀਂ ਉੱਥੇ ਮਿਲਣ ਦੇ ਲਈ ਗਏ ਸੀ, ਲੇਕਿਨ ਸਾਡੀ ਉੱਥੇ ਨੋ ਐਂਟਰੀ ਕਰ ਦਿੱਤੀ ਗਈ। ਇਸ ਗੱਲ ਤੋਂ ਨਿਰਾਸ਼ ਹੋ ਕੇ ਸਾਡੇ ਦੋ ਸਾਥੀ ਜਿਹੜੇ ਉਹ ਟੈਂਕੀ ਤੇ ਚੜ੍ਹ ਗਏ। ਕਹਿੰਦੇ ਜਦੋਂ ਤੱਕ ਭਗਵੰਤ ਮਾਨ ਜੀ ਸਾਡੇ ਨਾਲ ਮੀਟਿੰਗ ਨਹੀਂ ਕਰਦੇ ਤਾਂ ਉਦੋਂ ਤੱਕ ਅਸੀਂ ਟੈਂਕੀ ਦੇ ਉੱਪਰ ਹੀ ਰਹਾਂਗੇ।
ਹਾਂਜੀ ਪ੍ਰਧਾਨ ਜੀ, ਕੀ ਨਾਂ ਆਪਣਾ ਤੇ ਕਿੰਨਾ ਮੰਗਾਂ ਨੂੰ ਲੈ ਕੇ ਜਿਹੜਾ ਇਹ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ?
ਮੇਰਾ ਨਾਮ ਬਲਰਾਜ ਸਿੰਘ ਕੌਣੀ ਹੈ ਜੀ, ਤੇ ਜਿਹੜਾ ਸਾਡਾ ਪ੍ਰੋਟੈਸਟ ਹੈ ਇਹ ਸਾਂਝਾ ਹੈ, ਸਾਂਝੇ ਮੋਰਚੇ ਦਾ, ਸਿਹਤ ਤੇ ਸਿੱਖਿਆ ਦਾ ਜੀ। ਜਿਹੜੀਆਂ ਸਿਹਤ ਵਿਭਾਗ 'ਚ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ ਪੋਸਟਾਂ ਨਿਕਲੀਆਂ ਦੋ ਸੌ ਸੱਤਰ ਜੀ, ਉਹਨਾਂ ਦੀ ਲਾਸਟ ਅਪਲਾਈ ਕਰਨ ਦੀ ਜਿਹੜੀ ਡੇਟ ਆ ਉਹ ਛੱਬੀ ਤਰੀਕ ਹੈ। ਤੇ ਭਗਵੰਤ ਮਾਨ ਨੇ, ਮੁੱਖ ਮੰਤਰੀ ਜੀ ਨੇ ਬਹੁਤ ਵਾਰੀ ਸਾਨੂੰ ਮਤਲਬ ਭਰੋਸਾ ਦਿੱਤਾ ਸੀ ਉਮਰ ਹੱਦ ਦਾ, ਤੇ ਉਹ ਦਿੱਤਾ ਨਹੀਂ ਗਿਆ ਜੀ। ਜਿਹੜੇ ਓਵਰੇਜ ਮੁੰਡੇ ਆ, ਮਤਲਬ ਮਲਟੀਪਰਪਜ਼ ਆ, ਉਹ ਬਹੁਤ ਜ਼ਿਆਦਾ, ਤੇ ਜਿਹੜੇ ਅੰਡਰੇਜ ਆ ਉਹ ਸਾਰੇ ਤਿੰਨ ਸੌ ਦੇ ਕਰੀਬ ਹੀ ਹੋਣਗੇ। ਸੋ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਉਮਰ ਹੱਦ।